ਬਿਮਾਰੀ ਹੈ ਉਹ ਕਿਸੇ ਨੂੰ ਵੀ ਨਹੀਂ ਸੀ ਹੁੰਦੀ, ਇੱਕ ਹਜ਼ਾਰਾਂ ਪਿੱਛੇ ਇੱਕ ਅੱਧੇ ਬੰਦੇ ਨੂੰ ਹੋ ਗਈ ਵੀ ਜਿਹਨੂੰ ਕੋਈ ਗਹਿਰਾ ਸਦਮਾ ਲੱਗ ਗਿਆ ਜਾਂ ਕੋਈ ਕਿਸੇ ਦਾ ਵਿਛੜ ਗਿਆ ਜਾਂ ਕੋਈ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਹੋ ਗਈ ਤਾਂ ਉਹ ਹੁੰਦਾ ਸੀ, ਕਿਉਂਕਿ ਉਸ ਟਾਈਮ ਬਹੁਤ ਸਾਦੇ ਲੋਕ ਹੁੰਦੇ ਸੀਗੇ। ਜਿਹੜਾ ਅੱਜ ਦਾ ਸਮਾਂ ਹੈ, ਬ੍ਰਹਮੀ ਬੂਟੀ ਅਤੇ ਇਹ ਨਾਲ ਸ਼ੰਖ ਪੁਸ਼ਪੀ ਹੈ, ਦੋਹਾਂ ਨੂੰ ਤੁਸੀਂ ਚਾਹੇ ਤਾਂ ਚੂਰਨ ਬਣਾ ਕੇ ਰੱਖ ਲਓ। ਇਹਨਾਂ ਦਾ ਇੱਕ ਚਮਚ ਦਾ ਤੀਜਾ ਤੀਜਾ ਹਿੱਸਾ ਦੋਹਾਂ ਦਾ ਤੁਸੀਂ ਪਾਣੀ ਦੇ ਵਿੱਚ ਸਵੇਰੇ ਉੱਠ ਕੇ ਭਿਉਂ ਦੇਣਾ, ਕੋਸੇ ਪਾਣੀ ਦੇ ਵਿੱਚ। ਰਾਤ ਨੂੰ ਸੌਣ ਲੱਗੇ ਤੁਸੀਂ ਇਹਨੂੰ ਸੌਣ ਤੋਂ ਪਹਿਲਾਂ ਪੀ ਲੈਣਾ। ਤਾਂ ਤੁਸੀਂ ਇਹ ਦੇਖੋ ਵੀ ਦੋ ਤੋਂ ਚਾਰ ਦਿਨ ਦੇ ਵਿੱਚ ਜਿਹੜਾ ਤੁਹਾਡਾ ਨੀਂਦ ਦਾ ਇੰਨਾ ਕੁ ਜ਼ਿਆਦਾ ਗਹਿਰੀ ਨੀਂਦ ਵੀ ਆਉਣ ਲੱਗ ਜੂਗੀ ਵੀ ਇਹ ਵੀ ਨਹੀਂ ਹੋਊਗਾ ਵੀ ਤੁਹਾਨੂੰ ਤੁਹਾਡੇ ਸਰੀਰ ਨੂੰ ਕੋਈ ਨਸ਼ਾ ਹੋ ਗਿਆ ਜਾਂ ਤੁਹਾਡਾ ਸਰੀਰ ਸਵੇਰੇ ਉੱਠ ਕੇ ਟੁੱਟਦਾ, ਤੁਹਾਡਾ ਦਿਮਾਗ ਜਿਹੜਾ ਤਰੋ ਤਾਜ਼ਾ ਇੰਨਾ ਕੁ ਜ਼ਿਆਦਾ ਰਿਲੈਕਸ ਫੀਲ ਕਰਨ ਲੱਗ ਜਾਓਗੇ ਲਗਭਗ ਤਿੰਨ ਤੋਂ ਪੰਜ ਦਿਨ ਦੇ ਵਿੱਚ।
ਬੰਦਾ ਚਾਹੁੰਦਾ ਵੀ ਹੈ ਨਹੀਂ ਕਿ ਉਹ ਗੱਲ ਨਾ ਸੋਚੇ ਜਾਂ ਵਾਰ-ਵਾਰ ਉਸ ਗੱਲ ਦਾ ਖਿਆਲ ਨਾ ਕਰੇ, ਆਪਣਾ ਧਿਆਨ ਵੀ ਕਿਸੇ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਉਹ ਆਪਣੇ ਆਪ ਨੂੰ ਡਿਪਰੈਸ਼ਨ ਤੋਂ ਬਚਾ ਕੇ ਰੱਖੇ, ਪਰ ਪੋਸੀਬਲ ਨਹੀਂ ਹੋ ਪਾਉਂਦਾ।
ਸਵੇਰੇ ਤੁਸੀਂ ਕੀ ਕਰਨਾ, ਪਾਣੀ 'ਚ ਇਹਨੂੰ ਭਿਉਂ ਦੇਣਾ, ਨਾਲ ਇਹਦੇ ਲੈਣੀ ਹੈ ਸ਼ੰਖ ਪੁਸ਼ਪੀ। ਹੁਣ ਮੈਂ ਤੁਹਾਨੂੰ ਹੋਰ ਦੱਸਾਂ, ਜਿਨ੍ਹਾਂ ਬੱਚਿਆਂ ਦੇ ਦਿਮਾਗ ਕਮਜ਼ੋਰ ਨੇ ਜਾਂ ਪੜ੍ਹਾਈ 'ਚ ਮਨ ਨਹੀਂ ਲੱਗਦੇ ਜਾਂ ਜਿਨ੍ਹਾਂ ਦੇ ਦਿਮਾਗ ਸੁਸਤ ਬਹੁਤ ਰਹਿੰਦੇ ਨੇ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ 'ਚ ਰਹਿੰਦੇ ਆ, ਕਿ ਬ੍ਰਹਮੀ ਬੂਟੀ ਬ੍ਰਹਮੀ ਬੂਟੀ ਲੈਣੀ ਹੈ ਜੀ। ਬ੍ਰਹਮੀ ਬੂਟੀ ਦੇ ਤੁਸੀਂ ਇੰਨਾ ਕੁ ਲਗਭਗ ਭਰ ਕੇ ਤੁਸੀਂ ਇਹ ਕਹਿ ਲਓ ਸਵੇਰੇ ਸਵੇਰੇ ਤੁਸੀਂ ਕੀ ਕਰਨਾ, ਪਾਣੀ 'ਚ ਇਹਨੂੰ ਭਿਉਂ ਦੇਣਾ, ਨਾਲ ਇਹਦੇ ਲੈਣੀ ਹੈ ਸ਼ੰਖ ਪੁਸ਼ਪੀ। ਹੁਣ ਮੈਂ ਤੁਹਾਨੂੰ ਹੋਰ ਦੱਸਾਂ, ਜਿਨ੍ਹਾਂ ਬੱਚਿਆਂ ਦੇ ਦਿਮਾਗ ਕਮਜ਼ੋਰ ਨੇ ਜਾਂ ਪੜ੍ਹਾਈ 'ਚ ਮਨ ਨਹੀਂ ਲੱਗਦੇ ਜਾਂ ਜਿਨ੍ਹਾਂ ਦੇ ਦਿਮਾਗ ਸੁਸਤ ਬਹੁਤ ਰਹਿੰਦੇ ਨੇ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ 'ਚ ਰਹਿੰਦੇ ਆ। ਸਾਡੇ ਕੋਲ ਵੀ ਪੇਸ਼ੈਂਟ ਆਉਂਦੇ ਨੇ, ਉਹ ਕਹਿ ਦਿੰਦੇ ਨੇ ਜੀ ਨਾ ਸਾਨੂੰ ਪੈਸੇ ਦਾ ਘਾਟਾ, ਨਾ ਸਾਨੂੰ ਕਿਸੇ ਹੋਰ ਕਿਸੇ ਘਰ ਪਰਿਵਾਰ ਦਾ ਕੋਈ ਜ਼ਮੀਨ ਜਾਇਦਾਦ ਦਾ ਘਾਟਾ ਨਹੀਂ, ਪਰ ਸਾਨੂੰ ਨੀਂਦ ਨਹੀਂ ਆਉਂਦੀ। ਦੁਨੀਆ ਪਰ ਅੱਜ ਤੱਕ ਡਿਪਰੈਸ਼ਨ ਦੀ ਕੋਈ ਦਵਾਈ ਬਣੀ ਨਹੀਂ, ਨਾ ਕੋਈ ਬਣੂਗੀ, ਕਿਉਂਕਿ ਡਿਪਰੈਸ਼ਨ ਦੇ ਵਿੱਚ ਬੰਦਾ ਆਪ ਪੈਂਦਾ ਅਤੇ ਆਪ ਹੀ ਉਹਦੇ ਵਿੱਚੋਂ ਨਿਕਲ ਸਕਦਾ। ਘਰ ਬਹਿ ਕੇ ਇਹਨੂੰ ਹੱਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਨੱਕ ਦੇ ਵਿੱਚ ਦੇਸੀ ਘੀ ਪਾਉਣਾ ਸ਼ੁਰੂ ਕਰਨਾ ਰਾਤ ਨੂੰ ਸੌਣ ਦੇ ਲੱਗੇ, ਜਾਂ ਬਦਾਮ ਰੋਗਨ ਪਿਓਰ ਗਰਵੰਦੀ ਬਦਾਮ ਗਿਰੀ ਦਾ ਪਿਓਰ ਤੇਲ ਕਢਾਉਣਾ ਤੁਸੀਂ ਆਪਣੇ, ਉਹਦਾ ਤੁਸੀਂ ਦੋ ਦੋ ਬੂੰਦਾਂ ਰਾਤ ਨੂੰ ਸੌਣ ਲੱਗੇ ਪਾਓ। ਸਵੇਰੇ ਉੱਠ ਕੇ ਤੁਸੀਂ ਦੇਸੀ ਘੀ ਪਾ ਸਕਦੇ ਹੋ।
ਪੰਜ ਕਿਹੜੇ ਕਾਰਨ ਹੈਗੇ ਨੇ ਜਿਸ ਕਰਕੇ ਡਿਪਰੈਸ਼ਨ 'ਚ ਬੰਦਾ ਨਾ ਚਾਹੁੰਦਾ ਹੋਇਆ ਵੀ ਜਾ ਸਕਦਾ?
ਜੀ ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਬੇਸ਼ੱਕ ਹੋ ਸਕਦਾ ਵੀ ਕਿਸੇ ਕਾਰਨ ਕਰਕੇ, ਧੁੱਪ ਪੈਣ ਕਰਕੇ ਨਾ ਜੰਮੇ, ਪਰ ਜੋ ਤੁਸੀਂ ਕਰਮ, ਜੋ ਇਨਸਾਨ ਕਰਮ ਬੀਜਦਾ ਤਾਂ ਉਹ ਇੱਕ ਨਾ ਇੱਕ ਦਿਨ ਜਿਹੜਾ ਜਿਹੜਾ ਜਨਮ ਜ਼ਰੂਰ ਲੈਂਦਾ ਉਹ।
ਇਲਾਜ ਹੈਗਾ, ਇਹ ਪੋਸੀਬਲ ਹੈਗਾ ਕਿ ਡਿਪਰੈਸ਼ਨ ਦਾ ਇਲਾਜ ਹੋਵੇ? ਕਿਉਂਕਿ ਕਿਸੇ ਸਕੈਨਾਂ 'ਚ, ਕਿਸੇ ਰਿਪੋਰਟਾਂ 'ਚ ਤਾਂ ਇਹ ਆਉਂਦੇ ਹੀ ਨਹੀਂ।
ਬਿਲਕੁਲ ਜੀ ਬਿਲਕੁਲ। ਦੇਖੋ, ਡਿਪਰੈਸ਼ਨ ਦਾ ਇਲਾਜ ਬਹੁਤ ਜ਼ਿਆਦਾ ਪੋਸੀਬਲ ਹੈ। ਤੁਸੀਂ ਆਪਣੇ ਨੂੰ ਸਭ ਤੋਂ ਪਹਿਲਾਂ ਹੀ ਪੁਆਇੰਟ ਆ ਵੀ ਤੁਸੀਂ ਆਪਣੇ ਆਪ ਨੂੰ ਨਜਾਇਜ਼ ਬਿਜ਼ੀ ਕਰ ਲਓ।
ਜਿੰਨਾ ਚਿਰ ਤੁਸੀਂ ਪੰਜ ਤੋਂ ਛੇ ਘੰਟੇ ਸੌਣਾ, ਸਿਰਫ ਉਨਾ ਚਿਰ ਦਿਮਾਗ ਨੂੰ ਰੈਸਟ ਦੇਣੀ ਹੈ। ਜੇ ਤੁਸੀਂ ਲਗਭਗ ਅਠਾਰਾਂ ਘੰਟੇ ਜਾਗਦੇ ਹੋ ਤਾਂ ਥੋ- ਅਠਾਰਾਂ ਘੰਟੇ ਦਿਮਾਗ ਤੁਹਾਡਾ ਵਿਹਲਾ ਨਹੀਂ ਰਹਿਣਾ ਚਾਹੀਦਾ। ਸਿਆਣਿਆਂ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨ ਦਾ ਘਰ ਤੇ ਵਿਹਲਾ ਸਰੀਰ ਬਿਮਾਰੀਆਂ ਦਾ ਘਰ। ਵੀਰਜ ਹੈ ਨਾ, ਜਦ ਤੁਸੀਂ ਸਾਂਭ ਕੇ ਰੱਖਦੇ ਹੋ ਤਾਂ ਰੀੜ੍ਹ ਦੀ ਹੱਡੀ ਰਾਹੀਂ ਸੁਖਮਨਾ ਨਾੜੀ ਦੇ ਵਿੱਚ ਹੁੰਦਾ ਹੁੰਦਾ ਇਹ ਤੁਹਾਡੇ ਦਿਮਾਗ ਨੂੰ ਤਾਕਤ ਦਿੰਦਾ, ਤੁਹਾਡੀ ਦਿਮਾਗ ਦੀ ਓਜ ਸ਼ਕਤੀ ਵਧਾਉਂਦਾ। ਪਰ
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਇੱਕ ਵਾਰ ਮੁੜ ਤੋਂ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਜੀ ਕੋਲ, ਔਰ ਅੱਜ ਅਸੀਂ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਨ ਵਾਲੇ ਹਾਂ ਜਿਸ ਕਰਕੇ ਬੰਦੇ ਦੀ ਪਰਸਨੈਲਿਟੀ ਹੀ ਚੇਂਜ ਹੋ ਜਾਂਦੀ ਹੈ, ਜਿਸ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਰਹਿਣ ਲੱਗ ਜਾਂਦਾ ਹੈ। ਸਕੈਨਾਂ ਕਰਾ ਲਓ, ਟੈਸਟ ਕਰਾ ਲਓ, ਜਿਹੜਾ ਕੁਝ ਮਰਜ਼ੀ ਕਰਾ ਲਓ, ਨਾ ਉਹ ਚੀਜ਼ ਕਿਸੇ ਟੈਸਟ 'ਚ ਆਉਂਦੀ ਹੈ, ਨਾ ਕਿਸੇ ਸਕੈਨ 'ਚ ਆਉਂਦੀ ਹੈ। ਸੋ ਕਿਹੜੀ ਬਿਮਾਰੀ ਇਸ ਤਰ੍ਹਾਂ ਦੀ ਹੈਗੀ ਹੈ ਔਰ ਕਿਵੇਂ ਉਹ ਘਰਾਂ ਦੇ ਘਰ ਇਸ ਵੇਲੇ ਬਰਬਾਦ ਕਰ ਰਹੀ ਹੈ, ਉਹ ਅੱਗ ਜਿਹੜੀ ਅਸੀਂ ਕਹਿ ਲਈਏ ਕਿ ਸਾਡੇ ਘਰ ਦੇ ਵਿੱਚ ਨਾ ਲੱਗ ਜਾਵੇ, ਉਹ ਬਿਮਾਰੀ ਵਾਲੀ ਅੱਗ ਜਿਹੜੀ ਸਾਡੇ ਘਰ ਦੇ ਵਿੱਚ ਨਾ ਲੱਗ ਜਾਵੇ, ਇਸ ਕਰਕੇ ਉਸ ਉਸ ਦੇ ਉੱਤੇ ਪਾਣੀ ਕਿਵੇਂ ਸਮਾਂ ਰਹਿੰਦਿਆਂ ਪਾਇਆ ਜਾ ਸਕਦਾ, ਜੇ ਗੱਲ ਅਸੀਂ ਪੁੱਛਾਂਗੇ। vaid ਜੀ ਕੋਲ ਅਸੀਂ ਪਹੁੰਚੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਜੀ ਜੀ ਧੰਨਵਾਦ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਸ ਨਾਲ ਜਿਹੜੀ ਬਿਮਾਰੀ ਬਾਬਤ ਅੱਜ ਅਸੀਂ ਗੱਲ ਕਰਨੀ ਹੈ, ਇਸ ਨਾਲ ਜਿਹੜੀ ਬੰਦੇ ਦੀ ਪਰਸਨੈਲਿਟੀ ਬਿਲਕੁਲ ਹੀ ਵੱਖ ਹੋ ਜਾਂਦੀ ਹੈ ਤੇ ਘਰ ਦੇ ਵਿੱਚ ਲੜਾਈ ਝਗੜਾ ਆਮ ਗੱਲਬਾਤ ਰਹਿਣ ਲੱਗ ਜਾਂਦਾ, ਤੇ ਸਭ ਤੋਂ ਵੱਡੀ ਗੱਲ ਇਹ ਕਿਸੇ ਟੈਸਟ 'ਚ ਨਹੀਂ ਆਉਂਦੀ।
ਜੀ, ਉਹ ਦੇਖੋ, ਉਹਨੂੰ ਆਪਾਂ ਕਹਿੰਦੇ ਆ ਜੀ ਡਿਪਰੈਸ਼ਨ, ਪੰਜਾਬੀ ਦੇ ਵਿੱਚ ਕਹਿ ਲਓ ਬੰਦਾ ਗਹਿਰੇ ਸਦਮੇ 'ਚ ਜਦੋਂ ਚਲੇ ਜਾਂਦਾ ਕਿਸੇ ਕਾਰਨ ਕਰਕੇ। ਪੁਰਾਣੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਸੀਗਾ ਵੀ ਇਹ ਇੱਕ ਤਰ੍ਹਾਂ ਦੀ ਜਿਹੜੀ ਇਹ ਬਿਮਾਰੀ ਹੈ ਉਹ ਕਿਸੇ ਨੂੰ ਵੀ ਨਹੀਂ ਸੀ ਹੁੰਦੀ, ਇੱਕ ਹਜ਼ਾਰਾਂ ਪਿੱਛੇ ਇੱਕ ਅੱਧੇ ਬੰਦੇ ਨੂੰ ਹੋ ਗਈ ਵੀ ਜਿਹਨੂੰ ਕੋਈ ਗਹਿਰਾ ਸਦਮਾ ਲੱਗ ਗਿਆ ਜਾਂ ਕੋਈ ਕਿਸੇ ਦਾ ਵਿਛੜ ਗਿਆ ਜਾਂ ਕੋਈ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਹੋ ਗਈ ਤਾਂ ਉਹ ਹੁੰਦਾ ਸੀ, ਕਿਉਂਕਿ ਉਸ ਟਾਈਮ ਬਹੁਤ ਸਾਦੇ ਲੋਕ ਹੁੰਦੇ ਸੀਗੇ। ਜਿਹੜਾ ਅੱਜ ਦਾ ਸਮਾਂ ਤੁਸੀਂ ਇਹ ਦੇਖੋ ਵੀ ਪੰਦਰਾਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਡਿਪਰੈਸ਼ਨ ਹੋਇਆ ਹੋਇਆ। ਕਿਉਂ? ਕਿਉਂਕਿ ਦੇਖੋ ਡਿਪਰੈਸ਼ਨ ਕੀ ਹੈ, ਮੋਬਾਇਲ ਦਾ ਡਿਪਰੈਸ਼ਨ ਹੈ। ਜੇ ਤੁਸੀਂ ਕਿਸੇ ਕੋਲ ਚੀਜ਼ ਦੇਖ ਲਈ, ਉਹ ਆ ਉਹ ਮੇਰੇ ਕੋਲ ਨਹੀਂ ਹੈਗੀ, ਉਹਦਾ ਡਿਪਰੈਸ਼ਨ ਹੈ। ਠੀਕ ਹੈ ਜੀ। ਅੱਜ ਕੱਲ੍ਹ ਲੋਕਾਂ ਨੂੰ ਆਪਣੇ ਵਿਛੜੇ ਦਾ ਜਾਂ ਕੋਈ ਘਟਨਾ ਹੋਈ ਦਾ ਇੰਨਾ ਡਿਪਰੈਸ਼ਨ ਨਹੀਂ ਜਿੰਨਾ ਤੁਸੀਂ ਇਹ ਕਹਿ ਲਓ ਵੀ ਆਪਣੇ ਆਪ ਨੂੰ ਵੱਡਾ ਦਿਖਾ ਦਿਖਾਉਣ ਦਾ ਡਿਪਰੈਸ਼ਨ ਆ, ਵੀ ਹਾਂ ਉਹ ਵੱਡਾ ਦਿਖਾਉਣ ਦੀ ਚੀਜ਼ ਆ ਜਿਹੜੀ ਉਹ ਸਾਨੂੰ ਹਾਸਲ ਨਹੀਂ ਹੋਈ, ਉਹਦੇ ਕਰਕੇ ਹੀ ਜਿਹੜਾ ਅੱਜ ਕੱਲ੍ਹ ਪੀੜ੍ਹੀ ਹੈ, ਜਨਰੇਸ਼ਨ ਹੈ, ਉਹ ਸਦਮੇ 'ਚ ਜਾ ਰਹੀ ਹੈ। ਇੰਨਾ ਕੁ ਤੁਸੀਂ ਇਹ ਕਹਿ ਲਓ ਵੀ ਇੰਨਾ ਕੁ ਲੋਕਾਂ ਦੇ ਉੱਤੇ ਹਾਵੀ ਹੋ ਗਿਆ।
ਕਿਸੇ ਟਾਈਮ ਦੀ ਗੱਲ ਆ, ਮੇਰਾ ਦੋਸਤ ਸੀਗਾ, ਉਸ ਟਾਈਮ ਉਹ ਕਹਿ ਰਿਹਾ ਸੀਗਾ ਵੀ ਸਾਡੇ ਕੋਈ ਫੈਮਿਲੀ ਦੇ ਵਿੱਚੋਂ ਸਾਈਕੈਟ੍ਰਿਸਟ ਡਾਕਟਰ ਬਣਿਆ, ਉਹਨੇ ਦਿਮਾਗ ਦੀ ਡਿਗਰੀ ਕੀਤੀ ਹੈ। ਅਤੇ ਉਸ ਟਾਈਮ ਮਜ਼ਾਕ ਕਰਦੇ ਸੀਗੇ ਲੋਕ ਅੱਜ ਤੋਂ ਤੀਹ ਸਾਲ ਪਹਿਲਾਂ ਵੀ ਹਾਂ ਵੀ ਇਹ ਡਾਕਟਰ ਬਣਨ ਦਾ ਕੀ ਫਾਇਦਾ ਵੀ ਇਹਦਾ ਤਾਂ ਤੁਸੀਂ ਇਹ ਕਹਿ ਲਓ ਵੀ ਇਹਦੇ 'ਤੇ ਮਰੀਜ਼ ਹੀ ਨਹੀਂ ਹੈਗੇ ਕੋਈ, ਡਾਕਟਰ ਭੁੱਖਾ ਮਰੂਗਾ।
ਮਤਲਬ ਡਾਕਟਰ ਭੁੱਖਾ ਮਰੂ।
ਪਰ ਅੱਜ ਦੇ ਸਮੇਂ ਦੇ ਵਿੱਚ ਉਹੀ ਡਾਕਟਰ ਆ ਜਿਹੜਾ ਜਿਹਦੇ ਕੋਲ ਇੱਕ ਕਹਿ ਲਓ ਵੀ ਵਾਰੀ ਨਹੀਂ ਆਉਂਦੀ ਹੈਗੀ ਮਰੀਜ਼ਾਂ ਨੂੰ ਦੇਖਣ ਦੀ। ਇੰਨੇ ਕੁ ਜ਼ਿਆਦਾ ਜਿਹੜੇ ਦਿਮਾਗੀ ਡਾਕਟਰਾਂ ਕੋਲ ਲੋਕ ਜਿਹੜੇ ਭਰੇ ਪਏ ਨੇ, ਭੀੜਾਂ ਲੱਗੀਆਂ ਪਈਆਂ ਨੇ। ਗੱਲ ਕੁਛ ਵੀ ਨਹੀਂ ਹੈਗੀ, ਤੁਸੀਂ ਤੁਹਾਨੂੰ ਇੱਕ ਨੀਂਦ ਦੀ ਗੋਲੀ ਦੇਣੀ ਆ ਜਾਂ ਕੁਛ ਵੀ ਆ ਜਾਂ ਕੋਈ ਤਾਕਤ ਵਾਲੀ ਚੀਜ਼ ਦੇ ਦੂਗਾ, ਪਰ ਜਿਹੜਾ ਮੇਰਾ ਕਹਿਣਾ ਦੁਨੀਆ ਪਰ ਅੱਜ ਤੱਕ ਡਿਪਰੈਸ਼ਨ ਦੀ ਕੋਈ ਦਵਾਈ ਬਣੀ ਨਹੀਂ, ਨਾ ਕੋਈ ਬਣੂਗੀ, ਕਿਉਂਕਿ ਡਿਪਰੈਸ਼ਨ ਦੇ ਵਿੱਚ ਬੰਦਾ ਆਪ ਪੈਂਦਾ ਅਤੇ ਆਪ ਹੀ ਉਹਦੇ ਵਿੱਚੋਂ ਨਿਕਲ ਸਕਦਾ। ਉਹ ਤੁਹਾਡਾ ਮੈਡੀਟੇਸ਼ਨ ਕੱਢ ਸਕਦਾ, ਉਹ ਤੁਹਾਡੀ ਐਕਸਰਸਾਈਜ਼ ਕੱਢ ਸਕਦੀ ਹੈ, ਉਹ ਤੁਹਾਡੀ ਖੁਰਾਕ ਕੱਢ ਸਕਦੀ ਹੈ, ਉਹ ਤੁਹਾਡੇ ਚੰਗੇ ਖਿਆਲਾਂ, ਜਿਹੜੇ ਲੋਕ ਚੰਗੇ ਖਿਆਲਾਂ ਵਾਲੇ ਲੋਕ ਆ ਉਹਨਾਂ ਦੇ ਵਿਚਰ ਕੇ, ਉਹਨਾਂ ਨੂੰ ਪੜ੍ਹ ਕੇ, ਉਹਨਾਂ ਨੂੰ ਸੁਣ ਕੇ ਤੁਸੀਂ ਉਸ ਚੀਜ਼ ਵਿੱਚੋਂ ਨਿਕਲ ਸਕਦੇ ਹੋ, ਨਾ ਕਿ ਤੁਸੀਂ ਜਿਹੜੀਆਂ ਦਵਾਈਆਂ ਖਾ ਕੇ ਕਦੇ ਵੀ ਬੰਦਾ ਡਿਪਰੈਸ਼ਨ 'ਚੋਂ ਨਹੀਂ ਨਿਕਲ ਸਕਦਾ। ਦੂਜਾ ਨੰਬਰ ਇਹ ਆ ਜਾਂਦਾ ਵੀ ਡਿਪਰੈਸ਼ਨ ਅੱਜ ਕੱਲ੍ਹ ਜਿਹੜਾ ਜ਼ਿਆਦਾ ਹਾਵੀ ਕਿਉਂ ਹੁੰਦਾ ਲੋਕਾਂ 'ਤੇ? ਕਿਉਂਕਿ ਅੱਜ ਕੱਲ੍ਹ ਦੇਖੋ ਇਨਸਾਨ ਆ ਜਿਹੜਾ, ਹਰ ਇਨਸਾਨ, ਤੁਸੀਂ ਇਹ ਮੈਂ ਸਿੱਧਾ ਕਹੂੰਗਾ ਸਿੱਧੇ ਤੌਰ 'ਤੇ ਵੀ ਹਰ ਲਗਭਗ ਤੁਸੀਂ ਕਹਿ ਲਓ ਸੌ ਦੇ ਵਿੱਚੋਂ ਤੁਹਾਨੂੰ ਇੱਕ ਬੰਦਾ ਜਿਹੜਾ ਹੈਗਾ ਵੀ ਬੰਦਾ ਸਾਫ਼ ਦਿਲ ਮਿਲ ਗਿਆ ਕੋਈ ਨਹੀਂ। ਅੱਜ ਕੱਲ੍ਹ ਲੋਕ ਹਰ ਬੰਦੇ ਦੇ ਦਿਲਾਂ ਦੇ ਵਿੱਚ ਖਾਰ ਹੈ। ਜੇ ਗੁਆਂਢੀ ਦੇ ਘਰ ਦੇ ਵਿੱਚ ਗੱਡੀ ਹੈ ਤਾਂ ਸਾਡੇ ਘਰ ਦੇ ਕਿਉਂ ਨਹੀਂ, ਜੇ ਗੁਆਂਢੀ ਦੇ ਘਰ ਦੇ ਵਿੱਚ ਘਰ ਕੋਠੀ ਪਈ ਹੋਈ ਹੈ ਤਾਂ ਸਾਡੇ ਘਰ ਕਿਉਂ ਨਹੀਂ। ਉਹ ਕਹਿੰਦੇ ਵੀ ਇੱਕ ਸਿਆਣੇ ਨੇ ਕਿਹਾ ਸੀਗਾ, ਕੋਈ ਸਿਆਣਾ ਬੰਦਾ, ਕੋਈ ਆਮ ਬੰਦਾ ਸਾਡੇ ਵਰਗਾ ਕਿਸੇ ਸਿਆਣੇ ਕੋਲ ਚਲੇ ਗਿਆ ਤਾਂ ਉਹ ਉੱਥੇ ਜਾ ਕੇ ਮੰਗਦ ਮੰਗਦਾ, ਤਾਂ ਉਸ ਬੰਦੇ ਨੇ ਜਿਹੜੇ ਮਹਾਂਪੁਰਸ਼ ਨੇ ਕਿਹਾ ਵੀ ਜਿਹੜੀ ਚੀਜ਼ ਤੂੰ ਮੰਗੇਗਾ ਉਹ ਤੇਰੇ ਗੁਆਂਢੀ ਨੂੰ ਦੁੱਗਣੀ ਮਿਲੂਗੀ, ਠੀਕ ਹੈ। ਅਤੇ ਉਹ ਬੰਦਾ ਸੋਚਦਾ, ਆਪਣੇ ਦਿਮਾਗ ਦੇ ਵਿੱਚ ਸੋਚ ਰਿਹਾ ਵੀ ਜੇ ਮੈਂ ਇੱਕ ਪੁੱਤ ਮੰਗਾਂ ਤਾਂ ਉਹਨੂੰ ਦੋ ਮਿਲੂ, ਜੇ ਇੱਕ ਗੱਡੀ ਮੰਗੂ ਤਾਂ ਉਹਨੂੰ ਦੋ ਮਿਲੂ, ਜੇ ਇੱਕ ਕੋਠੀ ਮੰਗੂ ਤਾਂ ਉਹਦੇ ਦੋ ਪੈਣਗੀਆਂ। ਤਾਂ ਉਹ ਇਨਸਾਨ ਕੀ ਦੇਖੋ ਇਨਸਾਨ ਨੇ ਕੀ ਸੋਚਿਆ, ਕਹਿੰਦਾ ਵੀ ਜੇ ਮਹਾਂਪੁਰਸ਼ ਨੂੰ ਕਹਿੰਦਾ ਵੀ ਮੇਰੀ ਇੱਕ ਅੱਖ ਅੰਨ੍ਹੀ ਕਰ ਦੇ ਵੀ ਮੇਰੇ ਗੁਆਂਢੀ ਦੀਆਂ ਦੋਏ ਹੋਣਗੀਆਂ, ਉਹ ਕੰਮ ਤੋਂ ਬਿਲਕੁਲ ਖਤਮ ਹੋ ਜਾਊਗਾ। ਤੁਸੀਂ ਇਹ ਦੇਖੋ ਵੀ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਜਿਹੜੀ ਸੋਚਣੀ ਹੈ ਉਹ ਇੱਦਾਂ ਦੀ ਹੋ ਚੁੱਕੀ ਹੈ। ਅਤੇ ਇਸ ਕਰਕੇ ਜਿਹੜਾ ਹੈਗਾ ਅਸੀਂ ਜਿਹੜਾ ਸਾਡੇ ਦਿਮਾਗ ਜਿਹੜੇ ਇੰਨੇ ਕੁ ਜ਼ਿਆਦਾ ਖਰਾਬ ਹੋ ਗਏ, ਇਸ ਕਰਕੇ ਸਾਡੀਆਂ ਨੀਂਦਾਂ ਖਰਾਬ ਹੋ ਰਹੀਆਂ। ਸਾਡੇ ਕੋਲ ਵੀ ਪੇਸ਼ੈਂਟ ਆਉਂਦੇ ਨੇ, ਉਹ ਕਹਿ ਦਿੰਦੇ ਨੇ ਜੀ ਨਾ ਸਾਨੂੰ ਪੈਸੇ ਦਾ ਘਾਟਾ, ਨਾ ਸਾਨੂੰ ਕਿਸੇ ਹੋਰ ਕਿਸੇ ਘਰ ਪਰਿਵਾਰ ਦਾ ਕੋਈ ਜ਼ਮੀਨ ਜਾਇਦਾਦਾਂ ਦਾ ਘਾਟਾ ਨਹੀਂ, ਪਰ ਸਾਨੂੰ ਨੀਂਦ ਨਹੀਂ ਆਉਂਦੀ। ਨੀਂਦ ਨਾ ਆਉਣ ਦਾ ਕਾਰਨ ਅੱਜ ਕੱਲ੍ਹ ਮੇਨ ਇਹ ਹੈ ਵੀ ਤੁਸੀਂ ਜਿੰਨਾ ਆਪਣੇ ਦਿਮਾਗ ਨੂੰ ਭੜਕਾਓਗੇ, ਜਿੰਨਾ ਤੁਸੀਂ ਹਰ ਉਹ ਇਨਸਾਨ ਹੀ ਤੁਸੀਂ ਕੋਠੀਆਂ ਪਾ ਲਓ, ਚੰਗੇ ਬੈੱਡ ਲੈ ਲਓ, ਚੰਗੇ ਗੱਦੇ ਲੈ ਲਓ, ਮਹਿਲ ਬਣਾ ਲਿਓ, ਕਦੇ ਵੀ ਇਹ ਨਹੀਂ ਹੈਗਾ ਤੁਸੀਂ ਵੀ ਹਾਂ ਤੁਸੀਂ ਉੱਥੇ ਚੰਗੀ ਤਰ੍ਹਾਂ ਸੌਂ ਵੀ ਸਕਦੇ ਹੋ। ਸੌਂਗੇ ਚੰਗੀ ਤਰ੍ਹਾਂ ਤੁਸੀਂ ਤਾਂ ਜੇ ਤੁਹਾਡਾ ਦਿਮਾਗ ਸ਼ਾਂਤ ਹੈ, ਤੁਹਾਡੇ ਦਿਮਾਗ ਦੇ ਵਿੱਚ ਗਲਤ ਵਿਚਾਰ ਨਹੀਂ, ਕਿਸੇ ਪ੍ਰਤੀ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਸਾੜਾ ਨਹੀਂ ਹੈਗਾ, ਤਾਂ ਤੁਹਾਨੂੰ ਇਹ ਕਹਿ ਲਓ ਵੀ ਕਦੇ ਜਿਹੜਾ ਡਿਪਰੈਸ਼ਨ ਆ ਮੇਰੇ ਹਿਸਾਬ ਨਾਲ ਨਹੀਂ ਹੋਊਗਾ। ਇਹ ਗੱਲ ਛੱਡ ਕੇ ਵੀ ਹਾਂ ਕੋਈ ਜ਼ਿੰਦਗੀ 'ਚ ਗਹਿਰੀ 'ਚ ਘਟਨਾ ਹੋ ਗਈ ਜਾਂ ਸਦਮਾ ਲੱਗ ਗਿਆ, ਉਹ ਗੱਲ ਨੂੰ ਛੱਡ ਕੇ ਜਿਹੜੇ ਅੱਜ ਕੱਲ੍ਹ ਦਾ ਮਾਡਰਨ ਜਿਹੜਾ ਡਿਪਰੈਸ਼ਨ ਕਹਿੰਦਾ ਆਪਾਂ ਉਹਦੀ ਗੱਲ ਕਰ ਰਹੇ ਹਾਂ, ਜਿਹੜੇ ਮਾਡਰਨ ਡਿਪਰੈਸ਼ਨ ਆ ਉਹ ਇਸ ਇਹ ਡਿਪਰੈਸ਼ਨ ਹੈਗਾ ਜਿਹੜਾ।
ਅੱਛਾ, ਤੇ ਬਹੁਤ ਵਾਰ ਹੁੰਦਾ ਜੀ ਕਿ ਡਾਕਟਰ ਸਾਹਿਬ, ਬੰਦਾ ਚਾਹੁੰਦਾ ਵੀ ਹੈ ਨਹੀਂ ਕਿ ਉਹ ਗੱਲ ਨਾ ਸੋਚੇ ਜਾਂ ਵਾਰ-ਵਾਰ ਉਸ ਗੱਲ ਦਾ ਖਿਆਲ ਨਾ ਕਰੇ, ਆਪਣਾ ਧਿਆਨ ਵੀ ਕਿਸੇ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਉਹ ਆਪਣੇ ਆਪ ਨੂੰ ਡਿਪਰੈਸ਼ਨ ਤੋਂ ਬਚਾ ਕੇ ਰੱਖੇ, ਪਰ ਪੋਸੀਬਲ ਨਹੀਂ ਹੋ ਪਾਉਂਦਾ।
ਪੋਸੀਬਲ ਦੇਖੋ ਜੀ ਇਸ ਕਰਕੇ ਨਹੀਂ ਹੋ ਪਾਉਂਦਾ ਕਿਉਂਕਿ ਦੇਖੋ ਹੁਣ ਜਿਹੜੀ ਚੀਜ਼ ਆ, ਮੰਨ ਲਓ ਹੁਣ ਤੁਸੀਂ ਕੋਈ ਕੱਪੜਾ ਖਰੀਦ ਲਿਆ, ਤੁਹਾਨੂੰ ਉਹ ਖਰੀਦ ਲਿਆ ਕਿਸੇ ਦੇ ਕਹਿਣੇ 'ਤੇ ਖਰੀਦ ਲਿਆ ਹੈ ਨਾ, ਉਹ ਤੁਹਾਨੂੰ ਚੰਗਾ ਨਹੀਂ ਲੱਗਿਆ, ਤੁਹਾਡੇ ਦਿਲ ਦੇ ਵਿੱਚ ਹਰ ਵੇਲੇ ਧੁੱਕੂ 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 ਰਹਿਣੀ ਵੀ ਮੈਨੂੰ ਚੰਗਾ ਨਹੀਂ ਲੱਗ ਰਿਹਾ ਇਹ। ਦੂਜਾ ਨੰਬਰ, ਜਦੋਂ ਆਪਾਂ ਹਰੇਕ ਚੀਜ਼ ਨੂੰ, ਕੋਈ ਵੀ ਚੀਜ਼ ਨੂੰ, ਗੱਲ ਉੱਥੇ ਆ ਜਾਂਦੀ ਘੁੰਮ ਕੇ ਵੀ ਕੋਈ ਵੀ ਚੀਜ਼ ਨੂੰ ਅਸੀਂ ਆਪਣੇ ਦਿਮਾਗ ਦੇ ਵਿੱਚ ਬਿਠਾਵਾਂਗੇ, ਉਹਦੇ ਬਾਰੇ ਚੌਵੀ ਘੰਟੇ ਜਦੋਂ ਤੁਸੀਂ ਉਹਦੇ ਬਾਰੇ ਹੀ ਸੋਚੀ ਜਾਵਾਂਗੇ ਤਾਂ ਤੁਸੀਂ ਕਹਿ ਲਓ ਵੀ ਉਹ ਕਦੇ ਦਿਮਾਗ 'ਚੋਂ ਨਹੀਂ ਨਿਕਲਦੀ। ਜਦੋਂ ਅਸੀਂ ਆਪਣੇ ਦਿਮਾਗ ਦਾ ਪਾਸਾ ਵੱਟ ਕੇ ਕਿਸੇ ਹੋਰ ਪਾਸੇ ਲਾਉਣਾ ਹੀ ਨਹੀਂ ਹੈਗਾ। ਤੁਸੀਂ ਅੱਜ ਕੱਲ੍ਹ ਦੇਖ ਲਓ, ਨੜਿਨਵੇਂ ਪਰਸੈਂਟ ਜਿਹੜੀ ਪਨੀਰੀ ਹੈ ਉਹਨਾਂ ਨੂੰ ਕੋਈ ਕੰਮ ਨਹੀਂ। ਤੁਸੀਂ ਦੇਖ ਲਓ, ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਸਾਡੇ ਫਾਦਰ ਸਾਹਿਬ ਨੇ ਸਾਨੂੰ ਛੋਟੇ ਹੁੰਦਿਆਂ ਤੋਂ ਕੰਮ ਦੇ ਵਿੱਚ ਲਾਉਣਾ, ਜਾਂ ਪੁਰਾਣੇ ਬਜ਼ੁਰਗਾਂ ਦੀ ਆਪਾਂ ਗੱਲ ਕਰੀਏ ਤਾਂ ਉਹ ਤੁਸੀਂ ਇਹ ਕਹਿ ਲਓ ਪੜ੍ਹਾਈ ਨਾਲੋਂ ਵੱਧ ਤਰਜੀਹ ਕੰਮ ਨੂੰ ਦਿੰਦੇ ਸੀਗੇ। ਪਰ ਅੱਜ ਕੱਲ੍ਹ ਕੀ ਹੈ, ਲੋਕ ਜਿਹੜੇ ਹੈਗੇ ਆ ਉਹ ਆਪਣੇ ਬੱਚਿਆਂ ਤੋਂ ਕੰਮ ਨਹੀਂ ਕਰਾਉਂਦੇ, ਸਿਰਫ ਪੜ੍ਹਾਈ ਵੱਲ ਲਾਉਂਦੇ ਨੇ। ਇਸ ਕਰਕੇ ਅੱਜ ਕੱਲ੍ਹ ਤੁਸੀਂ ਕਹਿ ਲਓ ਵੀ ਬੱਚੇ ਕਿਤਾਬੀ ਕੀੜੇ ਬਣ ਕੇ ਵੀ ਜਿਹੜੇ ਡਿਪਰੈਸ਼ਨ ਦੇ ਵਿੱਚ ਹੋਏ ਹੋਏ ਆ, ਕਿਉਂਕਿ ਜਿਹੜੀ ਚੀਜ਼ ਨੂੰ ਤੁਸੀਂ ਚੌਵੀ ਘੰਟੇ ਜਿਹੜੀ ਚੀਜ਼ ਇੱਕੋ ਚੀਜ਼ ਬਾਰੇ ਸੋਚੋਗੇ ਤਾਂ ਤੁਸੀਂ ਉਹ ਕਦੇ ਉਸ ਚੀਜ਼ ਬਾਰੇ ਨਿਕਲ ਨਹੀਂ ਸਕਦੇ। ਤੁਸੀਂ ਸਾਡੇ ਕੋਲ ਬੀਬੀਆਂ ਆ ਜਾਂਦੀਆਂ ਨੇ, ਮੈਂ ਬਹੁਤ ਕਮਾਲ ਦੀ ਗੱਲ ਤੁਹਾਨੂੰ ਦੱਸਣ ਲੱਗਿਆ, ਬੀਬੀਆਂ ਆਉਂਦੀਆਂ ਨੇ ਜੀ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਂ ਡਿਪਰੈਸ਼ਨ 'ਚ ਚਲੇਗੀ। ਕਿਉਂ ਚਲੇਗੀ? ਮੇਰੇ ਬੱਚੇ ਦੇ ਨੰਬਰ ਘੱਟ ਆ ਗਏ, ਸਿਰਫ ਇੰਨੀ ਗੱਲ ਤੋਂ। ਤੁਸੀਂ ਇਹ ਦੇਖੋ ਲੋਕਾਂ ਦੀ ਸੋਚਣੀ ਕਿੱਦਾਂ ਦੀ ਹੋ ਗਈ। ਤੁਸੀਂ ਇਹ ਦੇਖ ਲਓ ਵੀ ਜਿਹੜੇ ਲੋਕ ਬੱਚੇ ਤੁਸੀਂ ਅੱਜ ਕੱਲ੍ਹ ਕਹਿ ਲਓ ਵੀ ਇੱਕ ਪਰਸੈਂਟ ਜਾਂ ਦੋ ਪਰਸੈਂਟ ਦਾ ਫਰਕ ਜਿਨ੍ਹਾਂ ਨੂੰ ਪਰਸੈਂਟੇਜ ਦੇ ਵਿੱਚ ਪੇਪਰਾਂ 'ਚ ਪੈ ਗਿਆ, ਉਹਨਾਂ ਦੇ ਮਾਂ-ਬਾਪ ਡਿਪਰੈਸ਼ਨ 'ਚ ਜਾ ਰਹੇ ਆ। ਕਿੱਦਾਂ ਦੇ ਹਾਲਾਤ ਬਣ ਗਏ। ਤੁਸੀਂ ਇਹ ਕਹਿ ਲਓ ਵੀ ਲੋਕਾਂ ਨੇ ਸਿਰਫ ਔਰ ਸਿਰਫ ਗੱਲ ਹੈ ਵੀ ਜਿਹੜੀ ਉਹ ਨੰਬਰਿੰਗ 'ਤੇ ਛੱਡਤੀ ਵੀ ਹਾਂ ਵੀ ਆਹ ਚੀਜ਼ ਘੱਟ ਹੈ ਜਾਂ ਆਹ ਚੀਜ਼ ਵੱਧ ਹੈ, ਇਹ ਨਹੀਂ ਦੇਖਿਆ ਹੈਗਾ ਵੀ ਸਾਡੇ ਇਸ ਨਾਲ ਫਿਊਚਰ 'ਚ ਰਿਜ਼ਲਟ ਕੀ ਨਿਕਲਣੇ ਨੇ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਬਹੁਤ ਅਹਿਮ ਸਵਾਲ ਹੈਗਾ, ਪੰਜ ਕਿਹੜੇ ਕਾਰਨ ਹੈਗੇ ਨੇ ਜਿਸ ਕਰਕੇ ਡਿਪਰੈਸ਼ਨ 'ਚ ਬੰਦਾ ਨਾ ਚਾਹੁੰਦਾ ਹੋਇਆ ਵੀ ਜਾ ਸਕਦਾ? ਕਿਹੜੇ ਪੰਜ ਉਹ ਕਾਰਨ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਮੈਂ ਕਹਾਂਗਾ ਵੀ ਜਿਹੜੇ ਬੰਦੇ ਦੇ ਕਰਮ ਹੈ, ਹੈ ਨਾ, ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਵੀ ਜਿਹਾ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪੈਣਾ। ਠੀਕ ਹੈ ਜੀ। ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਬੇਸ਼ੱਕ ਹੋ ਸਕਦਾ ਵੀ ਕਿਸੇ ਕਾਰਨ ਕਰਕੇ, ਧੁੱਪ ਪੈਣ ਕਰਕੇ ਨਾ ਜੰਮੇ, ਪਰ ਜੋ ਤੁਸੀਂ ਕਰਮ, ਜੋ ਇਨਸਾਨ ਕਰਮ ਬੀਜਦਾ ਤਾਂ ਉਹ ਇੱਕ ਨਾ ਇੱਕ ਦਿਨ ਜਿਹੜਾ ਜਿਹੜਾ ਜਨਮ ਜ਼ਰੂਰ ਲੈਂਦਾ, ਉਹ ਅਸਲੀਅਤ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਤੁਸੀਂ ਇਹ ਕਹਿ ਲਓ ਵੀ ਅੱਜ ਕੱਲ੍ਹ ਦੌਰ ਹੈ, ਦੌਰ ਹਰ ਬੰਦਾ ਚਾਹੁੰਦਾ ਵੀ ਮੇਰੇ ਕੋਲ ਪੈਸਾ ਹੋਵੇ, ਹਰ ਬੰਦਾ ਕਿਸੇ ਕੋਲ ਜਾਂ ਕਿਸੇ ਦੋਸਤ ਕੋਲ ਘੱਟ ਹੈ, ਉਹਨੂੰ ਡਿਪਰੈਸ਼ਨ ਹੋ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਰਾਤ ਨੂੰ ਤੁਸੀਂ ਇਹ ਦੇਖ ਲਓ ਵੀ ਹਰ ਅੱਜ ਕੱਲ੍ਹ ਬੰਦੇ ਦੇ ਹੱਥ ਦੇ ਵਿੱਚ ਮੋਬਾਇਲ ਹੈ, ਮੋਬਾਇਲ ਦੇ ਵਿੱਚ ਸੋਸ਼ਲ ਮੀਡੀਆ 'ਤੇ ਹਰ ਚੀਜ਼ ਗਲਤ ਦੇਖਣੀ ਹੈ ਜਾਂ ਜਿੱਦਾਂ ਦਾ ਲੋਕ ਦਿਖਾਉਂਦੇ ਨੇ ਉਹ। ਤੁਸੀਂ ਇਹ ਕਹਿ ਲਓ ਵੀ ਇੱਦਾਂ ਦੇ ਬੱਚੇ ਨੇ ਜਿਹੜੇ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਸੌਂਦੇ ਨੇ, ਉਹਨਾਂ ਨੂੰ ਬਿਨਾਂ ਗੱਲ ਤੋਂ ਡਿਪਰੈਸ਼ਨ ਹੋ ਗਿਆ ਜਿਹਦਾ ਕੋਈ ਕਾਰਨ ਨਹੀਂ ਹੈਗਾ। ਤੁਸੀਂ ਇਹ ਕਹਿ ਲਓ। ਜਦੋਂ ਤੀਜਾ ਚੌਥਾ ਨੰਬਰ ਆ ਗਿਆ ਤੂੰ ਅੱਜ ਕੱਲ੍ਹ ਦੇਖੋ ਜੀ ਇੱਕ ਝੂਠੀਆਂ ਮੁਹੱਬਤਾਂ ਬਹੁਤ ਚੱਲਦੀਆਂ ਨੇ, ਝੂਠੀਆਂ ਮੁਹੱਬਤਾਂ ਕਹਿ ਲਓ ਤੁਸੀਂ ਜੀ, ਸੋਸ਼ਲ ਮੀਡੀਆ ਦਾ ਪਿਆਰ, ਉਹ ਚੀਜ਼ ਤੁਹਾਨੂੰ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਲੈ ਕੇ ਜਾ ਰਿਹਾ। ਅਤੇ ਆਖਰੀ ਕਾਰਨ ਹੁਣ ਪੰਜਵਾਂ ਕਾਰਨ ਜਿਹੜਾ ਮੇਨ ਆ ਗਿਆ, ਜਿਹੜਾ ਇਨਸਾਨ ਤੁਸੀਂ ਇਹ ਕਹਿ ਲਓ ਵੀ ਕਿਰਤ ਨਹੀਂ ਆਪਣੇ ਦਸਾਂ ਨੋਹਾਂ ਦੀ ਕਰਦਾ ਨਾ, ਤਾਂ ਉਹਨੂੰ ਡਿਪਰੈਸ਼ਨ ਜਿਹੜਾ ਹੋਣਾ ਹੀ ਹੋਣਾ। ਤੁਸੀਂ ਇਹ ਕਹਿ ਲਓ ਕਿਸੇ ਦੇ ਘਰ ਪੰਜ ਏਕੜ ਨੇ, ਕਿਸੇ ਦੇ ਘਰ ਦਸ ਏਕੜ ਨੇ, ਉਹਨਾਂ ਨੇ ਵੀ ਝਾੜੂ ਪੋਚੇ ਨੂੰ ਇਨਸਾਨ ਬੀਬੀ ਰੱਖੀ ਹੋਈ ਹੈ। ਕਿਉਂ? ਕਿਉਂਕਿ ਆਪਣੀਆਂ ਲੱਤਾਂ ਘਸਦੀਆਂ ਨੇ, ਜਾਂ ਸਾਡਾ ਸੋਚਣੀ ਇਹ ਆ ਵੀ ਹਾਂ ਨਾ ਜੀ ਉਹਨਾਂ ਨੇ ਰੱਖਿਆ ਹੋਇਆ, ਅਸੀਂ ਤਾਂ ਆਪਣੇ ਘਰ ਅਸੀਂ ਕਿਉਂ ਨਹੀਂ ਰੱਖਿਆ ਹੋਇਆ। ਇਹ ਲੋਕਾਂ ਦੇ ਜਿਹੜੇ ਵਿਹਲਾਪਨ ਆ ਜਿਹੜਾ ਸਭ ਤੋਂ ਵੱਧ ਇਨਸਾਨ ਨੂੰ ਜਿਹੜਾ ਡਿਪਰੈਸ਼ਨ 'ਚ ਲੈ ਕੇ ਜਾਂਦਾ।
ਤੇ ਫਿਰ ਡਿਪਰੈਸ਼ਨ ਦੇ ਕਾਰਨ ਤੇ ਤੁਸੀਂ ਮੋਟੇ-ਮੋਟੇ ਸਾਨੂੰ ਸਮਝਾ ਦਿੱਤੇ ਨੇ। ਡਿਪਰੈਸ਼ਨ ਦਾ ਜਿਹੜਾ ਇਲਾਜ ਹੈਗਾ, ਇਹ ਪੋਸੀਬਲ ਹੈਗਾ ਕਿ ਡਿਪਰੈਸ਼ਨ ਦਾ ਇਲਾਜ ਹੋਵੇ? ਕਿਉਂਕਿ ਕਿਸੇ ਸਕੈਨਾਂ 'ਚ, ਕਿਸੇ ਰਿਪੋਰਟਾਂ 'ਚ ਤਾਂ ਇਹ ਆਉਂਦੇ ਹੀ ਨਹੀਂ ਜੀ।
ਨਹੀਂ ਆਉਂਦਾ। ਬਿਲਕੁਲ ਜੀ ਬਿਲਕੁਲ। ਦੇਖੋ, ਡਿਪਰੈਸ਼ਨ ਦਾ ਇਲਾਜ ਬਹੁਤ ਜ਼ਿਆਦਾ ਪੋਸੀਬਲ ਹੈ। ਤੁਸੀਂ ਆਪਣੇ ਨੂੰ ਸਭ ਤੋਂ ਪਹਿਲਾਂ ਹੀ ਪੁਆਇੰਟ ਆ ਵੀ ਤੁਸੀਂ ਆਪਣੇ ਆਪ ਨੂੰ ਨਜਾਇਜ਼ ਬਿਜ਼ੀ ਕਰ ਲਓ। ਜਿੰਨਾ ਚਿਰ ਤੁਸੀਂ ਪੰਜ ਤੋਂ ਛੇ ਘੰਟੇ ਸੌਣਾ, ਸਿਰਫ ਉਨਾ ਚਿਰ ਦਿਮਾਗ ਨੂੰ ਰੈਸਟ ਦੇਣੀ ਹੈ। ਜੇ ਤੁਸੀਂ ਲਗਭਗ ਅਠਾਰਾਂ ਘੰਟੇ ਜਾਗਦੇ ਹੋ ਤਾਂ ਅਠਾਰਾਂ ਘੰਟੇ ਦਿਮਾਗ ਤੁਹਾਡਾ ਵਿਹਲਾ ਨਹੀਂ ਰਹਿਣਾ ਚਾਹੀਦਾ। ਸਿਆਣਿਆਂ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨ ਦਾ ਘਰ ਅਤੇ ਵਿਹਲਾ ਸਰੀਰ ਬਿਮਾਰੀਆਂ ਦਾ ਘਰ, ਅਤੇ ਇਹ ਅਸਲੀਅਤ ਹੈ। ਜੇ ਤੁਸੀਂ ਆਪਣੇ ਸਰੀਰ ਨੂੰ ਔਰ ਦਿਮਾਗ ਨੂੰ ਵਿਹਲਾ ਛੱਡਦੇ ਆ ਤਾਂ ਸਮਝੋ ਉਹ ਦਿਨ ਪਰ ਦਿਨ ਕੰਡਮ ਹੋਣ ਲੱਗ ਗਏ ਇੱਕ ਤਰ੍ਹਾਂ ਦੇ ਜੀ।
ਮਤਲਬ ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ। ਜਿਹੜੀ ਐਨਰਜੀ ਹੈਗੀ ਹੈ, ਚਾਹੇ ਬੱਚੇ ਦੀ ਹੈ ਚਾਹੇ ਖੁਦ ਦੀ ਹੈ, ਉਹ ਸਾਨੂੰ ਕਿਤੇ ਨਾ ਕਿਤੇ ਯੂਟੀਲਾਈਜ਼ ਕਰਦੇ ਰਹਿਣਾ ਚਾਹੀਦਾ ਹੈ ਸੋਲਾਂ ਸਤਾਰਾਂ ਘੰਟੇ।
ਜੀ। ਦੇਖੋ, ਹੁਣ ਅਗਲੀ ਗੱਲ ਇਹ ਹੈ ਵੀ ਅੱਜ ਕੱਲ੍ਹ ਜਿਹੜੀ ਨੌਜਵਾਨੀ ਹੈ ਉਹਦਾ ਸਾਰਾ ਧਿਆਨ ਆ ਜਿਹੜਾ ਹੈਗਾ, ਤੁਸੀਂ ਇਹ ਕਹਿ ਲਓ ਸੰਭੋਗ 'ਤੇ ਧਿਆਨ ਰਹਿੰਦਾ ਉਹਦਾ ਨੌਜਵਾਨੀ ਦਾ। ਅੱਜ ਕੱਲ੍ਹ ਜਿੰਨਾ ਉਹਨਾਂ ਦਾ ਵੀਰਜ ਜ਼ਿਆਦਾ ਨਿਕਲਦਾ ਜਾਂਦਾ, ਜਿਹੜਾ ਵੀਰਜ ਸਾਡੇ ਅਸਲੀ ਰਿਸ਼ੀਆਂ ਮੁਨੀਆਂ ਨੇ ਕਿਹਾ ਵੀ ਜਿਹੜਾ ਵੀਰਜ ਆ ਨਾ, ਜਦ ਤੁਸੀਂ ਸਾਂਭ ਕੇ ਰੱਖਦੇ ਹੋ ਤਾਂ ਰੀੜ੍ਹ ਦੀ ਹੱਡੀ ਰਾਹੀਂ ਸੁਖਮਨਾ ਨਾੜੀ ਦੇ ਵਿੱਚ ਹੁੰਦਾ ਹੁੰਦਾ ਇਹ ਤੁਹਾਡੇ ਦਿਮਾਗ ਨੂੰ ਤਾਕਤ ਦਿੰਦਾ, ਤੁਹਾਡੀ ਦਿਮਾਗ ਦੀ ਓਜ ਸ਼ਕਤੀ ਵਧਾਉਂਦਾ। ਪਰ ਅਸੀਂ ਕੀ ਹੈ, ਸਾਡੇ ਨੌਜਵਾਨਾਂ ਨੇ ਉਹਨੂੰ ਪਾਣੀ ਵਾਂਗੂ ਵਹਾਇਆ ਪਿਆ, ਉਹ ਵੀ ਬਹੁਤ ਵੱਡਾ ਕਾਰਨ ਆ ਜਿਹੜਾ ਡਿਪਰੈਸ਼ਨ ਹੋਣ ਦਾ ਜੀ।
ਜੀ ਜੀ। ਅੱਛਾ, ਤੇ ਫਿਰ ਆਯੁਰਵੇਦ ਦੇ ਵਿੱਚ ਹੱਲ ਹੈ ਜੀ ਇਸ ਚੀਜ਼ ਦਾ? ਬਹੁਤ ਵਾਰ ਹੁੰਦਾ ਕਿ ਡਿਪਰੈਸ਼ਨ ਦੀਆਂ ਗੋਲੀਆਂ ਖਾ ਖਾ ਕੇ ਬੰਦਾ ਅੱਧਾ ਕਮਲਾ ਹੋ ਜਾਂਦਾ ਹੈ।
ਕਮਲਾ ਵੀ ਹੋ ਜਾਂਦਾ, ਬੰਦਾ ਮੋਟਾ ਵੀ ਬਹੁਤ ਹੁੰਦਾ। ਡਿਪਰੈਸ਼ਨ ਲੋਕ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਨੇ, ਸਾਰਿਆਂ ਦੇ ਢਿੱਡ ਜਿਹੜੇ ਹੈਗੇ ਆ ਪਾਟਣ ਵਾਲੇ ਹੋਏ ਪਏ ਨੇ, ਇੰਨਾ ਕੁ ਜ਼ਿਆਦਾ ਬੁਰਾ ਹਾਲ ਕਰਦੀਆਂ ਨੇ ਜੀ ਉਹ।
ਜੀ ਜੀ ਜੀ।
ਜੀ
ਨਹੀਂ, ਖਾਸ ਕਰਕੇ ਔਰਤਾਂ ਬਹੁਤ ਸ਼ਿਕਾਰ ਹੁੰਦੀਆਂ ਨੇ ਜੀ, ਤੇ ਜੇਕਰ ਉਹ ਡਿਪਰੈਸ਼ਨ ਦੀਆਂ ਗੋਲੀਆਂ ਲੈਣ ਲੱਗ ਜਾਂਦੇ ਨੇ ਤੇ ਉਹਨਾਂ 'ਚ ਵੀ ਬੜੀ ਫੁਲਾਵਟ ਆ ਜਾਂਦੀ ਹੈ।
ਦੇਖੋ ਜੀ, ਔਰਤਾਂ ਸ਼ਿਕਾਰ ਕਿਉਂ ਨਹੀਂ ਹੋਣਗੀਆਂ? ਤੁਸੀਂ ਕਹਿ ਲਓ ਵੀ ਇੱਕ ਔਰਤ ਦੀ ਦਿਮਾਗ ਦੇ ਵਿੱਚ ਇਹ ਘਟਨਾ ਬੜੀ ਹੋਈ ਆ ਵੀ ਹਾਂ ਵੀ ਮੈਂ ਪੰਜ ਹਜ਼ਾਰ ਵਾਲਾ ਸੂਟ ਤੋਂ ਘੱਟ ਪਾ ਕੇ ਵਿਆਹ ਦੇ ਵਿੱਚ ਨਹੀਂ ਜਾਣਾ।
ਦੂਜੇ ਨੂੰ ਜਦ ਗੱਲ ਉੱਥੇ ਹੀ ਆ ਗਈ ਹੈ, ਜਦੋਂ ਅਸੀਂ ਦੂਜੇ ਨਾਲ ਆਪਣੀ ਆਪਣੀ ਜ਼ਿੰਦਗੀ ਨੂੰ ਦੂਜੇ ਨਾਲ ਕੰਪੈਰੀਜ਼ਨ ਕਰਦੇ ਹਾਂ ਤਾਂ ਮੈਂ ਕਹਿੰਦਾ ਵੀ ਉਹ ਉਹ ਜ਼ਿੰਦਗੀ ਜਿਉਣ ਦਾ ਫਾਇਦਾ ਕੋਈ ਨਹੀਂ। ਜਦੋਂ ਤੁਸੀਂ ਆਪਣੀ ਜ਼ਿੰਦਗੀ ਦਾ ਸਵਾਦ ਲੈਣਾ ਹੀ ਨਹੀਂ ਸਿੱਖਿਆ, ਤੁਸੀਂ ਆਪਣੀ ਜ਼ਿੰਦਗੀ 'ਚ ਦੇਖਿਆ ਹੀ ਨਹੀਂ ਵੀ ਅਸੀਂ ਆਪਣੀ ਜ਼ਿੰਦਗੀ ਨੂੰ ਜਿਉਣਾ ਕਿਵੇਂ ਹੈ, ਤਾਂ ਉਹ ਤੁਸੀਂ ਕਹਿ ਲਓ ਵੀ ਉਹ ਤੁਹਾਡੇ ਅੰਦਰ ਭੜਕਾਊ ਜਿਹੜੇ ਵਿਚਾਰ ਆ ਉਹ ਆਟੋਮੈਟਿਕਲੀ ਜਿਹੜੇ ਪੈਦਾ ਹੁੰਦੇ ਜਾਣਗੇ ਜੀ।
ਜੀ ਜੀ। ਤੇ ਫਿਰ ayurveda ਕੀ ਹੱਲ ਸੁਝਾਉਂਦਾ ਜੀ ਇਸ ਚੀਜ਼ ਦਾ?
ayurveda ਦੇਖੋ, ਤੁਸੀਂ ਘਰ ਬਹਿ ਕੇ ਇਹਨੂੰ ਹੱਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਨੱਕ ਦੇ ਵਿੱਚ ਦੇਸੀ ਘੀ ਪਾਉਣਾ ਸ਼ੁਰੂ ਕਰਨਾ ਰਾਤ ਨੂੰ ਸੌਣ ਦੇ ਲੱਗੇ, ਜਾਂ ਬਦਾਮ ਰੋਗਨ ਪਿਓਰ ਗਰਵੰਦੀ ਬਦਾਮ ਗਿਰੀ ਦਾ ਪਿਓਰ ਤੇਲ ਕਢਾਉਣਾ ਤੁਸੀਂ ਆਪਣੇ, ਉਹਦਾ ਤੁਸੀਂ ਦੋ ਦੋ ਬੂੰਦਾਂ ਰਾਤ ਨੂੰ ਸੌਣ ਲੱਗੇ ਪਾਓ। ਸਵੇਰੇ ਉੱਠ ਕੇ ਤੁਸੀਂ ਦੇਸੀ ਘੀ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਨੁਸਖਾ ਦੱਸਣ ਲੱਗੇ ਹਾਂ ਇੱਕ, ਲਗਭਗ ਆਮ ਹਰ ਪੰਸਾਰੀ ਤੋਂ ਮਿਲ ਜੂਗੀ ਬ੍ਰਹਮੀ ਬੂਟੀ।
ਅੱਛਾ,
ਬ੍ਰਹਮੀ ਬੂਟੀ ਲੈਣੀ ਹੈ ਜੀ। ਬ੍ਰਹਮੀ ਬੂਟੀ ਦੇ ਤੁਸੀਂ ਇੰਨਾ ਕੁ ਲਗਭਗ ਭਰ ਕੇ ਤੁਸੀਂ ਇਹ ਕਹਿ ਲਓ ਸਵੇਰੇ ਸਵੇਰੇ ਤੁਸੀਂ ਕੀ ਕਰਨਾ, ਪਾਣੀ 'ਚ ਇਹਨੂੰ ਭਿਉਂ ਦੇਣਾ, ਨਾਲ ਇਹਦੇ ਲੈਣੀ ਹੈ ਸ਼ੰਖ ਪੁਸ਼ਪੀ। ਹੁਣ ਮੈਂ ਤੁਹਾਨੂੰ ਹੋਰ ਦੱਸਾਂ, ਜਿਨ੍ਹਾਂ ਬੱਚਿਆਂ ਦੇ ਦਿਮਾਗ ਕਮਜ਼ੋਰ ਨੇ ਜਾਂ ਪੜ੍ਹਾਈ 'ਚ ਮਨ ਨਹੀਂ ਲੱਗਦੇ ਜਾਂ ਜਿਨ੍ਹਾਂ ਦੇ ਦਿਮਾਗ ਸੁਸਤ ਬਹੁਤ ਰਹਿੰਦੇ ਨੇ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ 'ਚ ਰਹਿੰਦੇ ਆ, ਬ੍ਰਹਮੀ ਬੂਟੀ ਅਤੇ ਇਹ ਨਾਲ ਸ਼ੰਖ ਪੁਸ਼ਪੀ ਹੈ, ਦੋਹਾਂ ਨੂੰ ਤੁਸੀਂ ਚਾਹੇ ਤਾਂ ਚੂਰਨ ਬਣਾ ਕੇ ਰੱਖ ਲਓ।
ਠੀਕ ਹੈ।
ਇਹਨਾਂ ਦਾ ਇੱਕ ਚਮਚ ਦਾ ਤੀਜਾ ਤੀਜਾ ਹਿੱਸਾ ਦੋਹਾਂ ਦਾ ਤੁਸੀਂ ਪਾਣੀ ਦੇ ਵਿੱਚ ਸਵੇਰੇ ਉੱਠ ਕੇ ਭਿਉਂ ਦੇਣਾ, ਕੋਸੇ ਪਾਣੀ ਦੇ ਵਿੱਚ। ਰਾਤ ਨੂੰ ਸੌਣ ਲੱਗੇ ਤੁਸੀਂ ਇਹਨੂੰ ਸੌਣ ਤੋਂ ਪਹਿਲਾਂ ਪੀ ਲੈਣਾ। ਤਾਂ ਤੁਸੀਂ ਇਹ ਦੇਖੋ ਵੀ ਦੋ ਤੋਂ ਚਾਰ ਦਿਨ ਦੇ ਵਿੱਚ ਜਿਹੜਾ ਤੁਹਾਡਾ ਨੀਂਦ ਦਾ ਇੰਨਾ ਕੁ ਜ਼ਿਆਦਾ ਗਹਿਰੀ ਨੀਂਦ ਵੀ ਆਉਣ ਲੱਗ ਜੂਗੀ ਵੀ ਇਹ ਵੀ ਨਹੀਂ ਹੋਊਗਾ ਵੀ ਤੁਹਾਨੂੰ ਤੁਹਾਡੇ ਸਰੀਰ ਨੂੰ ਕੋਈ ਨਸ਼ਾ ਹੋ ਗਿਆ ਜਾਂ ਤੁਹਾਡਾ ਸਰੀਰ ਸਵੇਰੇ ਉੱਠ ਕੇ ਟੁੱਟਦਾ। ਤੁਹਾਡਾ ਦਿਮਾਗ ਜਿਹੜਾ ਤਰੋ ਤਾਜ਼ਾ ਇੰਨਾ ਕੁ ਜ਼ਿਆਦਾ ਰਿਲੈਕਸ ਫੀਲ ਕਰਨ ਲੱਗ ਜਾਓਗੇ ਲਗਭਗ ਤਿੰਨ ਤੋਂ ਪੰਜ ਦਿਨ ਦੇ ਵਿੱਚ। ਤੁਸੀਂ ਉਹ ਜਿਹੜੀਆਂ ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਹੋ ਤਾਂ ਉਹਨਾਂ ਦੇ ਵਿੱਚ ਤੁਸੀਂ ਕਹਿ ਲਓ ਵੀ ਹੌਲੀ ਹੌਲੀ ਤੁਹਾਨੂੰ ਜਿਹੜਾ ਹੈਗਾ ਉਹਨਾਂ ਤੋਂ ਦੂਰੀ ਜਿਹੜੀ ਤੁਹਾਡੀ ਵੱਧਦੀ ਜਾਊਗੀ, ਤੁਸੀਂ ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ ਜਿਹੜਾ ਤੁਸੀਂ ਡੇਲੀ ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਨਸ਼ਾ ਲਾਇਆ ਹੋਇਆ ਜੀ।
ਜੀ ਜੀ। ਅੱਛਾ vaid ਜੀ, ਜੇਕਰ ਫਿਰ ਵੀ ਇਹ ਫਾਰਮੂਲਾ, ਇਹ ਨੁਸਖਾ ਬਹੁਤ ਵਾਰ ਹੁੰਦਾ ਕਿ ਅਰਲੀਅਰ ਸਟੇਜ ਦੇ ਉੱਤੇ ਤਾਂ ਕੰਮ ਕਰ ਜਾਂਦੇ ਨੇ, ਤੇ ਜਿਹੜੇ ਬਿਲਕੁਲ ਚੌਥੀ ਪੰਜਵੀਂ ਸਟੇਜ ਤੇ ਡਿਪਰੈਸ਼ਨ ਵਾਲੇ ਪਾਸੇ ਉਹ ਜਾ ਚੁੱਕੇ ਨੇ, ਆਪਣੇ ਆਪ ਨੂੰ ਕਮਰਿਆਂ 'ਚ ਬੰਦ ਕਰ ਚੁੱਕੇ ਨੇ, ਕਿਸੇ ਨਾਲ ਗੱਲ ਨਹੀਂ ਕਰਦੇ, ਰੋਟੀ ਕਿਸੇ ਨੇ ਦੇਤੀ ਤਾਂ ਖਾ ਲਈ, ਨਹੀਂ ਤੇ ਦੀਨ ਦੁਨੀਆ ਦਾ ਉਹਨਾਂ ਨੂੰ ਪਤਾ ਹੀ ਕੁਝ ਨਹੀਂ, ਤੇ ਫਿਰ ਉਹਨਾਂ 'ਚ ਉਹਨਾਂ 'ਚ ਕੰਮ ਕਰੇਗੀ ਇਹ ਚੀਜ਼?
ਦੇਖੋ, ਉਹਨਾਂ ਚੀਜ਼ਾਂ 'ਚ ਜ਼ਰੂਰ ਕੰਮ ਕਰੇਗੀ, ਉਹਨਾਂ ਜਿਹੜੀਆਂ ਹੈਗੀਆਂ ਉਸ ਸਥਿਤੀ ਦੇ ਉੱਤੇ ਉਸ 'ਤੇ ਬਿਲਕੁਲ ਕੰਮ ਕਰੇਗੀ, ਪਰ ਥੋੜ੍ਹਾ ਜਿਹਾ ਸਮਾਂ ਲੱਗਦਾ। ਦੇਖੋ, ਜਦੋਂ ਇਨਸਾਨ ਨੇ ਨੈਚੁਰਲ ਤਰੀਕੇ ਨਾਲ ਕੁਦਰਤੀ ਢੰਗ ਨਾਲ ਠੀਕ ਹੋਣਾ ਤਾਂ ਉਹਨੂੰ ਸਮਾਂ ਤਾਂ ਲੱਗਦਾ। ਕੁਦਰਤ ਜਿਹੜੀ ਰੰਗ ਦਿਖਾਉਂਦੀ ਆ ਪਰ ਦੇਰ ਨਾਲ ਦਿਖਾਉਂਦੀ ਹੈ। ਜਦੋਂ ਅਸੀਂ ਕੈਮੀਕਲ ਚੀਜ਼ਾਂ ਦਾ ਸਹਾਰਾ ਲੈ ਕੇ ਜਿਉਂਦੇ ਰਹਾਂਗੇ ਤਾਂ ਸਮਝੋ ਸਾਡੇ ਸਰੀਰ ਨੂੰ ਇੱਕ ਹੌਲੀ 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 ਉਹ ਕੰਡਮ ਕਰਦਾ ਜਾਂਦਾ। ਜਦੋਂ ਅਸੀਂ ਇੱਕ ਨੈਚੁਰਲ ਤਰੀਕੇ ਨਾਲ ਆਪਣੇ ਸਰੀਰ ਨੂੰ ਠੀਕ ਕਰਨਾ ਚਾਹਾਂਗੇ ਤਾਂ ਉਹ ਹੌਲੀ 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 ਕਰਕੇ ਹੀ ਜਿਹੜਾ ਹੈਗਾ ਸਾਡੇ ਸਰੀਰ ਨੂੰ ਤੰਦਰੁਸਤੀ ਵੱਲ ਲੈ ਕੇ ਜਾਂਦਾ, ਜਿਹੜਾ ਸਾਨੂੰ ਅਸਲ ਜ਼ਿੰਦਗੀ ਜਿਉਣ ਦਾ ਜਿਹੜਾ ਹੈਗਾ ਤਰੀਕਾ, ਢੰਗ, ਤੌਰ ਉਹ ਸਿਖਾਉਂਦਾ ਜੀ।
ਜੀ ਜੀ। ਅੱਛਾ ਫਿਰ vaid ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਅਗਰ ਕਿਸੇ ਦੀ ਗੱਲਬਾਤ ਨੂੰ ਲੱਗਦਾ ਹੈ ਕਿ ਇਹ ਇਸ ਇਹ ਜਿਹੜੇ ਕੰਮ ਨਹੀਂ ਕਰਦੇ, ਬਹੁਤ ਵਾਰ ਹੋ ਜਾਂਦਾ ਹੈ ਕਿਉਂਕਿ ਸਟੇਜ ਅੱਗੇ ਦੀ ਲੰਘੀ ਹੁੰਦੀ ਹੈ, ਤੇ ਫਿਰ ਤੁਹਾਡੇ ਨਾਲ ਕਿਵੇਂ ਰਾਬਤਾ ਕੀਤਾ ਜਾ ਸਕਦਾ?
ਉਹ ਸਾਨੂੰ ਮਿਲ ਸਕਦੇ ਨੇ ਜੀ ਐਤਵਾਰ ਔਰ ਵੀਰਵਾਰ ਛੱਡ ਕੇ ਉੱਚਾ ਪਿੰਡ ਸੰਘੋਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ, ਤੇ ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ, ਦੁੱਗਰੀ ਪਿੰਡ ਦੀ ਫਿਰਨੀ ਦੇ ਵਿੱਚ ਹੈਗਾ ਜਿਹੜਾ ਆਫਿਸ ਆ ਸਾਡਾ, ਉੱਥੇ ਸਾਨੂੰ ਹਰ ਐਤਵਾਰ ਨੂੰ ਮਿਲ ਸਕਦੇ ਨੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ।
ਜੀ ਧੰਨਵਾਦ ਜੀ।
ਸੋ ਇਹ ਸਨ vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬ੍ਰਹਮੀ ਤੇ ਸ਼ੰਖ ਪੁਸ਼ਪੀ ਬੂਟੀ ਨੂੰ ਸਵੇਰੇ ਸਵੇਰੇ ਪਾਣੀ ਦੇ ਵਿੱਚ ਭਿਓ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਗਲਾਸ ਜੇਕਰ ਉਸ ਦਾ ਅਸੀਂ ਪੀਣਾ ਸ਼ੁਰੂ ਕਰ ਦਈਏ ਤਾਂ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ ਜਿਹੜੀਆਂ ਨੀਂਦ ਨਾਲ ਸੰਬੰਧਿਤ ਤੇ ਡਿਪਰੈਸ਼ਨ ਨਾਲ ਸੰਬੰਧਿਤ ਜਿਹੜੀਆਂ ਉਹ ਖਤਮ ਹੋ ਸਕਦੀਆਂ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਨਾਲ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਸਾਰੀ ਸਾਰੀ ਰਾਤ ਹੈ ਜਿਹੜੀ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਕਰਕੇ ਬਹੁਤ ਸਾਰੀਆਂ ਦਿੱਕਤਾਂ, ਪਰੇਸ਼ਾਨੀਆਂ, ਲੜਾਈ ਝਗੜੇ ਉਹਨਾਂ ਦੇ ਘਰ ਤੱਕ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਨੇ। ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਕਿ ਉਹ ਡਿਪਰੈਸ਼ਨ ਦੇ ਵਿੱਚ ਕਿਉਂ ਚਲੇ ਗਏ। ਉਹਨਾਂ ਨਾਲ ਮੈਨੂੰ ਲੱਗਦਾ ਹੈ ਕਿ ਜੇਕਰ ਤੁਸੀਂ ਇਹ ਵੀਡੀਓ ਸਾਂਝੀ ਕਰੋਗੇ, ਜੇਕਰ ਉਹਨਾਂ ਦਾ ਫਾਇਦਾ ਹੁੰਦਾ ਹੈ, ਤਾਂ ਸਾਡਾ ਪਰਪਸ ਵੀ ਇਹੀ ਹੈ ਕਿ ਘਰ ਬੈਠੇ ਤੁਹਾਨੂੰ ਜਿਹੜਾ ਵੱਡੀਆਂ ਵੱਡੀਆਂ ਬਿਮਾਰੀਆਂ ਦਾ ਕੁਦਰਤ ਨਾਲ ਜੋੜ ਕੇ ਜਿਹੜਾ ਹੱਲ ਦੱਸ ਸਕੀਏ। Kasif Farooqi, Haqeeqat TV Punjabi, ਉੱਚਾ ਪਿੰਡ ਸੰਘੌਲ।